O my god, ਵਿਹਲੇ ਲੋਕ। ਚੱਲ ਚੱਲ ਜਾ।
Thank you ਸੱਚੀ, thank you.
ਅਸੀਂ ਪਹਿਲੇ ਦੱਸ ਦਿੰਦੇ ਕਿ visa ਆਇਆ।
So finally kimmi ਦਾ visa ਆ ਚੁੱਕਿਆ। ਆਪਾਂ ਸਭ ਨੂੰ ਪਤਾ ਹੀ ਹੈ ਕਿ ਪਵਨ Canada ਦੇ ਵਿੱਚੋਂ ਵਾਪਸ ਆਇਆ ਗਾ। ਉਸ ਦਾ visa ਪਹਿਲਾਂ ਲੱਗਿਆ ਸੀ, ਪਰ kimmi ਦਾ ਇੱਕ ਰਿਜੈਕਸ਼ਨ ਆ ਗਈ ਸੀ ਤੇ ਇਹਦਾ visa ਹੁਣ ਦੁਬਾਰਾ ਲੱਗਿਆ, ਵਰਕ ਪਰਮਿਟ ਲੱਗਿਆ। ਇਹਦੇ ਪਵਨ ਦੀ ਸਿਸਟਰ ਵੀ ਉੱਧਰ ਹੀ ਆ ਤੇ ਹੁਣ kimmi ਵੀ। ਇਹ ਗਏ ਹੋਏ ਨੇ ਜਿਨ੍ਹਾਂ ਤੋਂ ਫਾਈਲ ਲਗਵਾਈ ਸੀ, ਸੋ ਉਹਨਾਂ ਨਾਲ ਹੀ ਗੱਲ ਕਰ ਰਹੇ ਨੇ। ਉਹਨਾਂ ਨੇ ਇਹਨਾਂ ਨੂੰ ਗੁੱਡ ਨਿਊਜ਼ ਦਿੱਤੀ ਆ। ਘੁੰਮਣ ਗਏ ਹੋਏ ਸੀਗੇ, ਇਹਨਾਂ ਦਾ ਕੋਈ ਬਾਹਰ ਦਾ ਪਲਾਨ ਸੀਗਾ ਘੁੰਮਣ ਦਾ। ਸੋ ਐਮਰਜੈਂਸੀ ਇਹਨਾਂ ਨੂੰ ਘਰ ਵੀ ਆਉਣਾ ਪੈ ਰਿਹਾ। ਐਮਰਜੈਂਸੀ ਦੇ ਵਿੱਚ ਇਹ ਘਰ ਆ ਰਹੇ ਨੇ ਛੇਤੀ, ਤਾਂ ਕਿ ਇਹ ਆਪਣਾ ਪਾਸਪੋਰਟ ਵਗੈਰਾ ਸਬਮਿਟ ਕਰਵਾ ਕੇ ਆਪਣਾ ਸਾਰਾ ਪ੍ਰੋਸੈਸ ਅੱਗੇ ਕਰਵਾ ਸਕਣ। ਸੋ ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਨਾਲ ਸੀਟ ਤੇ ਜੋ ਬੈਠਾ ਇਹਦਾ kimmi ਦਾ ਰੀਅਲ ਬ੍ਰਦਰ ਹੈ ਤੇ ਇਹਦੇ ਜਿਹੜੀ ਵਾਈਫ ਆ ਉਹ ਵੀ ਬਾਹਰ ਹੀ ਆ। ਸੋ ਆਪਾਂ ਦੇਖਦੇ ਹਾਂ ਨੈਕਸਟ।
ਅਸੀਂ ਭੱਜ ਕੇ ਜਾਇਆ ਕਰਨਾ, ਦੌੜਨ ਤਾਂ ਹੀ ਜਾਇਆ ਕਰਨਾ ਦੋਨਾਂ ਨੇ।
ਲੱਫੜ ਵੱਜੇ ਨਾ ਧੌਣ
ਮੈਂ ਲੜਨਾ ਵੀ ਪਤਾ ਨਹੀਂ, ਜਦੋਂ ਆਪਾਂ ਇਕੱਠੇ ਹੋਣਾ ਫੇਰ ਲੜਨਾ ਆ।
ਉਹ ਲੜੀ ਮੈਂ ਪੁਲਿਸ ਨੂੰ ਫੋਨ ਵੀ ਕਰ 911 ਤੇ ਲਾ ਲਿਆ ਕਰਨਾ, ਕਹਿਣਾ ਲਹੂ ਪੀ ਗਈ, ਲੈ ਕੇ ਜਾਓ ਮੈਨੂੰ ਹੁਣੇ ਹੀ।
ਚਲੋ।
ਸੋ ਪਿਛਲੇ ਕਲਿੱਪ ਦੇ ਵਿੱਚ ਦੇਖਿਆ ਤੁਸੀਂ ਭੈਣ ਭਾਈ ਕਿਵੇਂ ਛੋਟੀ ਛੋਟੀਆਂ ਚੀਜ਼ਾਂ, ਇਹ ਮੂਮੈਂਟ ਹੁੰਦੇ ਨੇ ਛੋਟੇ ਛੋਟੇ, ਆਪਸ ਵਿੱਚ ਲੜਦੇ ਨੇ। ਇਹ ਰੀਅਲ ਭੈਣ ਭਾਈ ਦੇ ਮੂਮੈਂਟ ਨੇ ਜੋ।